ਸਿੰਗਲ ਕੰਬਲ ਪੂਰਾ ਫੈਂਸੀ ਡਿਜ਼ਾਈਨਾਂ ਦੇ ਵਿੱਚ, ਇਹਦੇ ਵਿੱਚ ਵੀ ਵੈਰਾਈਟੀ ਫੁੱਲ ਪਹੁੰਚ ਚੁੱਕੀ ਹੈਗੀ। 350 ਰੁਪਏ ਦਾ ਕਰਤਾ ਜੀ। ਮਾਰਕੀਟ 'ਚ ਵਿਕੇ 700 ਦਾ, ਵਿਕੇ 800 ਦਾ suit ਇਹ ਦੁਪੱਟੇ ਦੇ ਨਾਲ ਸਾਡਾ ਰੇਟ ਸਿਰਫ 400 ਰੁਪਏ ਕਰਤਾ ਜੀ। ਇਹ ਚਿੱਤਰਾ ਸਿਮਰ ਦਾ suit ਹੈ ਜੀ। ਇਹ ਮਾਰਕੀਟ 'ਚ ਵਿਕੇ 1000 ਦਾ, ਵਿਕੇ 1100 ਦਾ, ਸਾਡਾ ਰੇਟ ਸਿਰਫ 550 ਰੁਪਏ ਜੀ। ਇਹ ਤਰ੍ਹਾਂ ਤਰ੍ਹਾਂ ਦੇ ਗਿਫਟ ਜੀ। ਆ ਦੇਖੋ ਜੀ, ਦੀਵਾਲੀ sale ਮੇਲੇ ਦਿੱਤੇ ਜੀ। ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਦੁਸਹਿਰਾ sale ਮੇਲਾ ਚੱਲੀ ਜਾਂਦੀ ਹੈ ਸਾਡੇ ਕੋਲ ਜੀ। ਪਹਿਲਾਂ ਦੀਵਾਲੀ sale ਮੇਲਾ ਚਾਲੂ ਹੋ ਚੁੱਕੀ ਹੈਗੀ। ਦੀਵਾਲੀ sale ਮੇਲਾ 150 ਰੁਪਏ suit ਦੀ ਵੈਰਾਈਟੀ ਤੋਂ ਲੈ ਕੇ ਉੱਪਰ ਤੱਕ ਵੈਰਾਈਟੀ ਦਿਖਾਵਾਂਗੇ। ਵਿੱਚੇ ਤੁਹਾਨੂੰ ਗਿਫਟਾਂ ਦੀ ਆਈਟਮਾਂ ਵੀ ਦਿਖਾਵਾਂਗੇ ਜੀ। ਦੀਵਾਲੀ ਗਿਫਟ ਲੱਗੇ ਹੋਏ ਨੇ ਸਪੈਸ਼ਲ sale ਮੇਲੇ ਦੇ ਉੱਤੇ। ਨਵੀਆਂ ਨਵੀਆਂ ਵੈਰਾਈਟੀਆਂ ਤੇ ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਨੇਗੇ। ਆਹ ਦੇਖੋ ਜੀ, ਫੈਂਸੀ suit ਵਿਦ ਦੁਪੱਟੇ ਦੇ ਨਾਲ, ਵਿਦ ਦੁਪੱਟੇ ਦੇ ਨਾਲ। ਜਿਵੇਂ ਕਹਿੰਦੇ ਵਿਆਹ ਸ਼ਾਦੀਆਂ ਵਾਸਤੇ, ਲੈਣ ਦੇਣ ਵਾਸਤੇ ਕੋਈ suit ਲੈਣਾ ਹੈਗਾ, ਸਿਰਫ 150 ਰੁਪਏ ਦੇ ਵਿੱਚ ਕਰਤਾ ਜੀ। ਇਹ 150 ਰੁਪਏ ਦੇ ਵਿੱਚ suit ਦੁਪੱਟਾ ਸਮੇਤ ਕਢਾਈ ਵਾਲਾ suit ਹੈ ਜੀ ਨਾਲ। ਇਹ ਆਈਟਮਾਂ ਤਾਂ ਬਹੁਤ ਆਈਆਂ ਹੋਈਆਂ ਨੇਗੀਆਂ, ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ, ਤਰ੍ਹਾਂ ਤਰ੍ਹਾਂ ਦੇ suit ਜੀ। ਆਹ ਦੇਖੋ, ਹੋਰ ਕੁਆਲਿਟੀ ਦੇ ਵਿੱਚ ਆ ਗਿਆ। ਮਾਰਕੀਟ 'ਚ ਵਿਕੇ 700 ਦਾ, ਵਿਕੇ 800 ਦਾ suit ਇਹ ਦੁਪੱਟੇ ਦੇ ਨਾਲ ਸਾਡਾ ਰੇਟ ਸਿਰਫ 400 ਰੁਪਏ ਕਰਤਾ ਜੀ। ਇਹ 400 ਰੁਪਏ ਦਾ ਪਰ suit. ਗਿਫਟ ਦੀਵਾਲੀ ਦੇ ਸਪੈਸ਼ਲ ਆਫਰ ਹੈ ਜੀ। ਗਿਫਟ ਬਹੁਤ ਦਿੱਤੇ ਜਾ ਰਹੇ ਨੇ ਜੀ ਸਪੈਸ਼ਲ। 800 ਰੁਪਏ ਦੇ ਵਿੱਚ ਦੋ suit ਸਪੈਸ਼ਲ ਜੀ, ਸਮਝ ਲਓ ਜਿਵੇਂ ਇੱਕ ਨਾਲ ਇੱਕ ਫ੍ਰੀ ਹੋਗਾ ਜੀ 800 ਦੇ ਵਿੱਚ। ਇਹ ਜਿਹੜਾ ਮਾਰਕੀਟ 'ਚ 8-800 ਰੁਪਏ ਵਿਕਦਾ ਹੈ, ਸਾਡਾ ਰੇਟ 800 ਦੇ ਵਿੱਚ ਦੋ ਹੈ ਜੀ। ਇਹ ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਵਿਆਹ ਸ਼ਾਦੀਆਂ ਵਾਲੀ ਵੈਰਾਈਟੀ, ਕਰਵਾ ਚੌਥ ਵਾਸਤੇ ਸਪੈਸ਼ਲ ਡਿਜ਼ਾਈਨਿੰਗ, ਨਵੀਂ ਨਵੀਂ ਡਿਜ਼ਾਈਨਿੰਗ ਪਹੁੰਚ ਚੁੱਕੀ ਹੈ ਜੀ। ਫੈਂਸੀ ਸੂਟਾਂ ਦਾ ਭਾਰੀ sale ਮੇਲਾ, ਫੈਂਸੀ ਸੂਟਾਂ ਦਾ ਭਾਰੀ sale ਮੇਲਾ ਚੱਲੀ ਜਾਂਦਾ ਜੀ। ਦੀਵਾਲੀ sale ਮੇਲਾ ਚਾਲੂ ਹੈਗਾ ਨਵੀਆਂ ਨਵੀਆਂ ਆਫਰਾਂ ਦੇ ਨਾਲ। ਆ ਦੇਖੋ ਜੀ, ਹੋਰ ਹੈਵੀ ਕੁਆਲਿਟੀ ਦੇ ਵਿੱਚ ਕੁਆਲਿਟੀਆਂ ਦੇਖੀ ਚਲੋ ਜੀ। ਬਹੁਤ ਸੋਹਣੀਆਂ ਸੋਹਣੀਆਂ ਕੁਆਲਿਟੀਆਂ ਤੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ।
ਆਹ ਦੁਪੱਟਾ ਨਾਲ ਜੀ, ਚਿੱਤਰਾ ਸਿਮਰ ਦਾ suit ਹੈ ਜੀ ਇਹ। ਮਾਰਕੀਟ 'ਚ ਵਿਕੇ 1000 ਦਾ, ਵਿਕੇ 1100 ਦਾ। ਸਾਡਾ ਰੇਟ ਸਿਰਫ 550 ਰੁਪਏ ਜੀ ਇਹ। 550 ਰੁਪਏ ਦਾ suit, 1100 ਦੇ ਦੋ ਕਰਤੇ ਸਪੈਸ਼ਲ sale ਵੇਲੇ ਉੱਤੇ ਜੀ, 1100 ਦੇ ਦੋ। ਬਹੁਤ ਹੀ ਫੈਂਸੀ ਡਿਜ਼ਾਈਨਾਂ ਦੇ ਵਿੱਚ ਤੇ ਫੈਂਸੀ ਕਲਰਾਂ ਦੇ ਵਿੱਚ suit ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ। ਦੀਵਾਲੀ sale ਮੇਲਾ ਚਾਲੂ ਹੈਗਾ। ਦੀਵਾਲੀ sale ਮੇਲੇ ਦੇ ਉੱਤੇ ਜੀ ਸਪੈਸ਼ਲ ਆਫਰਾਂ, ਸਪੈਸ਼ਲ ਤਰ੍ਹਾਂ ਤਰ੍ਹਾਂ ਦੀ ਡਿਜ਼ਾਈਨਿੰਗ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਆਈ ਹੋਈ ਹੈਗੀ। ਆ ਦੇਖੋ ਜੀ, ਗਲਾਸ ਦੇ ਉੱਤੇ ਕੱਪੜਾ, ਕਢਾਈ ਸ਼ਾਨਦਾਰ, ਦੁਪੱਟਾ ਸ਼ਾਨਦਾਰ ਨਾਲ। ਆਮ ਹੀ ਮਾਰਕੀਟ ਦੇ ਵਿੱਚ ਇਹ 2-2000, 22-2200 ਦਾ suit ਵਿਕਦਾ ਪਿਆ ਹੈਗਾ। ਸਾਡਾ ਸਪੈਸ਼ਲ ਆਫਰ sale ਹੈ ਇਹਦਾ ਜੀ 900 ਰੁਪਏ ਦਾ suit, 900 ਰੁਪਏ ਦੇ ਵਿੱਚ ਫੈਂਸੀ suit. ਰੰਗ ਇੱਕ ਤੋਂ ਇੱਕ ਵਧੀਆ, ਡਿਜ਼ਾਈਨ ਇੱਕ ਤੋਂ ਇੱਕ ਇਹਦੇ ਵਿੱਚ ਨਵੇਂ ਤੋਂ ਨਵੇਂ ਆਏ ਹੋਏ ਨੇ ਸਾਰੇ। ਆਹ ਦੇਖੋ ਜੀ, ਫੈਂਸੀ suit ਨੇ, ਫੈਂਸੀ ਕੁਆਲਿਟੀ ਹੈ ਬਿਲਕੁਲ। ਸਿਰਫ 900 ਰੁਪਏ ਦਾ suit ਕਰਤਾ ਜੀ ਇਹ Bhraava Di Hatti ਦੇ sale ਮੇਲੇ ਦੇ ਉੱਤੇ ਜੀ। ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ ਦੇ ਮਾਲ ਮਿਲੂਗਾ ਜੀ। ਡਿਜ਼ਾਈਨਿੰਗ ਸਾਰੀ ਨਵੇਂ ਡਿਜ਼ਾਈਨ ਆ ਗਏ ਜੀ, ਨਵੇਂ ਕਲਰ ਆ ਗਏ ਸਾਰੀ ਚੀਜ਼ ਦੇ। ਆਹ ਦੇਖੋ ਜੀ, ਇੱਕ ਡਿਜ਼ਾਈਨ ਦੇ ਚਾਰ ਕਲਰਾਂ 'ਚ ਮਾਲ ਹੈ, 1, 2, 3 ਤੇ ਚੌਥਾ ਕਲਰ ਤੁਹਾਡੇ ਕੋਲ ਖੁੱਲ ਗਿਆ ਜੀ ਇਹਦੇ ਵਿੱਚ। ਡਿਜ਼ਾਈਨ ਬਹੁਤ ਆਏ ਨੇ ਇਹਦੇ ਵਿੱਚ। ਗਲਾਸ ਕੱਪੜੇ ਤੇ ਨਵੀਂ ਕੁਆਲਿਟੀ ਹੈ ਜੀ, ਬਿਲਕੁਲ ਨਵੀਂ ਚੀਜ਼ ਹੈ ਸਾਰੀ। ਇਹ ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਵਧੀਆ। ਇਹਦਾ ਰੇਟ ਵੀ ਸਿਰਫ 900 ਰੁਪਏ ਕਰਤਾ ਜੀ ਆਪਾਂ sale ਮੇਲੇ ਦੇ ਉੱਤੇ ਜੀ। 900 ਰੁਪਏ ਦੇ ਵਿੱਚ ਫੈਂਸੀ suit, ਫੈਂਸੀ ਦੁਪੱਟਿਆਂ ਦੇ ਨਾਲ। ਸਪੈਸ਼ਲ ਦੀਵਾਲੀ sale ਮੇਲਾ, ਕਰਵਾ ਚੌਥ sale ਮੇਲਾ ਚੱਲੀ ਜਾਂਦਾ ਜੀ। ਰੰਗ ਦੇਖੋ ਜੀ, ਇਹਦੇ ਵਿੱਚ ਵੀ ਸਾਡੇ ਕੋਲੇ ਰੰਗ ਆ ਗਏ ਸਾਰੇ। ਭਾਰੀ sale ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ। ਭਾਰੀ sale ਮੇਲੇ ਦੇ ਉੱਤੇ ਜੀ ਬਹੁਤ ਨਵੀਆਂ ਨਵੀਆਂ ਵੈਰਾਈਟੀਆਂ ਤੇ ਨਵੀਆਂ ਨਵੀਆਂ ਕੋਈ ਹੋਰ ਕਿਵੇਂ ਕਹਿੰਦੇ ਵਿਆਹ ਸ਼ਾਦੀਆਂ ਵਾਸਤੇ ਜਾਂ ਫੈਂਸੀ suit ਸਪੈਸ਼ਲ ਲੈਣੇ ਨੇਗੇ, ਨਵੇਂ ਕੱਪੜੇ ਹੈਗੇ ਸਾਰੇ, ਨਵੀਂ ਕੁਆਲਿਟੀਆਂ ਸਾਰੀਆਂ। ਦੁਪੱਟਾ ਪੂਰਾ ਹੈਵੀ ਨਾਲ ਬਣਿਆ ਹੋਇਆ ਇਹਦੇ, ਪੂਰਾ ਫੈਂਸੀ ਦੁਪੱਟੇ ਦੇ ਨਾਲ ਹੈ ਜੀ ਇਹ। ਜਿਹੜਾ ਆਮ 3000 3500 suit ਵਿਕਦਾ ਹੈਗਾ, ਸਾਡਾ ਰੇਟ ਸਿਰਫ 1600 ਰੁਪਏ ਜੀ ਇਹਦਾ, 1600 ਰੁਪਏ।
1050,
ਰੇਟ ਘਟਾ ਕੇ 1050 ਰੁਪਏ ਕਰਤਾ ਜੀ ਇਹਦਾ। Bhraava Di Hatti ਦੇ sale ਮੇਲੇ ਦੇ ਉੱਤੇ ਜੀ ਰੇਟ ਘਟਾ ਕੇ 1050 ਰੁਪਏ ਕਰਤਾ ਜੀ ਸਪੈਸ਼ਲ sale ਮੇਲੇ ਦੇ ਉੱਤੇ ਜੀ। ਇਹ ਪਹਿਲਾ ਰੇਟ ਸੀ 1600 ਰੁਪਏ ਦਾ, ਰੇਟ ਘਟਾ ਕੇ 1050 ਰੁਪਏ ਕਰਤਾ ਜਿਹਦੇ ਵਿੱਚ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਆਇਆ ਹੋਇਆ ਜੀ। ਆਹ ਦੇਖੋ ਜੀ, ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਆਈ ਹੋਈ ਹੈ ਇਹਦੇ ਵਿੱਚ। ਹੈਵੀ ਡਿਜ਼ਾਈਨ ਦੁਪੱਟਿਆਂ ਦੇ ਨਾਲ, ਪੂਰੇ ਫੈਂਸੀ ਦੁਪੱਟਿਆਂ ਦੇ ਨਾਲ, ਜਿਵੇਂ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ, ਕਰਵਾ ਚੌਥ ਵਾਸਤੇ ਸਪੈਸ਼ਲ, ਤਰ੍ਹਾਂ ਤਰ੍ਹਾਂ ਦੇ ਗਿਫਟ ਦੀਵਾਲੀ sale ਮੇਲੇ ਦੇ ਉੱਤੇ ਗਿਫਟ ਦਿੱਤੇ ਜਾਣਗੇ। ਤਰ੍ਹਾਂ ਤਰ੍ਹਾਂ ਦੇ ਗਿਫਟ ਜੀ। ਆ ਦੇਖੋ ਜੀ, ਦੀਵਾਲੀ sale ਮੇਲੇ ਦੇ ਉੱਤੇ ਜੀ। ਲਓ ਜੀ, ਤੁਸੀਂ ਵੀਡੀਓ ਦੇਖਦੇ ਰਹੋ ਐਂਡ ਤੱਕ ਤੇ ਤੁਹਾਨੂੰ ਗਿਫਟ ਹੋਰ ਵੀ ਦਿਖਾਵਾਂ ਇਹਦੇ ਵਿੱਚ। ਐਂਡ ਦੇ ਉੱਤੇ ਗਿਫਟ ਦਿੱਤੇ ਜਾਣਗੇ, ਇੱਕ ਗਿਫਟ ਹੋਰ ਵੀ ਦਿਖਾਇਆ ਜਾਊਗਾ ਇਹਦੇ ਵਿੱਚ। Bhraava Di Hatti ਤੇ sale ਮੇਲਾ ਚੱਲੀ ਜਾਂਦਾ ਜੀ, ਦੀਵਾਲੀ ਆਫਰ ਚੱਲੀ ਜਾਂਦੀ ਹੈ ਸਪੈਸ਼ਲ ਦੀਵਾਲੀ ਆਫਰ sale ਮੇਲਾ ਚੱਲੀ ਜਾਂਦਾ ਜੀ। ਡਿਜ਼ਾਈਨਿੰਗ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਡਿਜ਼ਾਈਨ ਤੇ ਬਹੁਤ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਇੱਕ ਤੋਂ ਇੱਕ ਡਿਜ਼ਾਈਨਿੰਗ, ਇੱਕ ਤੋਂ ਇੱਕ ਕਲਰ ਵਧੀਆ, ਸਪੈਸ਼ਲ ਫੈਂਸੀ ਕੁਆਲਿਟੀ, ਔਰਗੈਂਜਾ ਕੁਆਲਿਟੀ ਦੇ ਉੱਤੇ ਜੀ ਇਹ। ਕਢਾਈ ਦੇਖੋ, ਸ਼ਾਨਦਾਰ ਸ਼ਾਨਦਾਰ ਕਢਾਈਆਂ, ਪੌਂਚਾ ਵਰਕ ਨਾਲ, ਦੁਪੱਟੇ ਤੇ ਕਢਾਈ ਨਾਲ ਹੈ। ਇਹਦਾ ਰੇਟ ਹੈ ਸਿਰਫ 1450 ਰੁਪਿਆ ਜੀ। 1450 ਰੁਪਏ ਦੇ ਵਿੱਚ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਜਾਂ ਤਿੰਨ ਕਲਰਾਂ ਦੇ ਵਿੱਚ ਮਾਲ ਮਿਲੂਗਾ ਜੀ। ਡਿਜ਼ਾਈਨ ਇਹਦੇ ਵਿੱਚ ਕਈ ਡਿਜ਼ਾਈਨ ਚ ਮਾਲ ਆਇਆ ਹੋਇਆ ਜੀ, ਇਹਦੇ ਵਿੱਚ ਕਈ ਡਿਜ਼ਾਈਨ ਆਏ ਹੋਏ ਨੇ ਜੀ। ਆਹ ਦੇਖੋ ਜੀ, ਡਿਜ਼ਾਈਨਿੰਗ ਸ਼ਾਨਦਾਰ ਹੈ, ਪੌਂਚੇ ਦੀ ਕਢਾਈ ਨਾਲ ਹੈ ਜੀ। ਪੌਂਚਾ ਵਰਕ, ਦੁਪੱਟਾ ਕਢਾਈ ਵਾਲਾ, ਔਰਗੰਜਾ ਦੁਪੱਟਾ ਹੈਗਾ, ਔਰਗੰਜਾ suit ਹੈਗਾ, ਸਿਰਫ 1450 ਦੇ ਵਿੱਚ ਜੀ। ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਤੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ। ਵੀਡੀਓ ਦੇ ਵਿੱਚ ਐਂਡ ਤੱਕ ਦੇਖੀ ਚੱਲੋ। ਗਿਫਟ ਦੀਵਾਲੀ sale ਮੇਲੇ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਸੂਟਾਂ ਦੀ ਕੁਆਲਿਟੀ, ਬਹੁਤ ਕੁਆਲਿਟੀ, ਫੈਂਸੀ ਕੁਆਲਿਟੀ ਆ ਚੁੱਕੀ ਹੈ ਜੀ ਕਰਵਾ ਚੌਥ ਦੇ ਉੱਤੇ ਤੇ ਦੀਵਾਲੀ sale ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਬਹੁਤ ਆਈ ਹੈ ਜੀ ਇਹਦੇ ਵਿੱਚ। ਗਲਾਸ ਤੇ ਆ ਗਿਆ ਜੀ ਕੱਪੜਾ, ਫੈਂਸੀ ਗਲਾਸ ਕੱਪੜੇ ਤੇ ਆ ਗਿਆ ਜੀ ਇਹ।
ਦੇਖੋ ਜੀ, ਫੈਂਸੀ ਬਿਲਕੁਲ। ਜਿਹੜਾ ਆਮ ਹੀ ਇਹ ਵੱਡੇ ਸ਼ੋਰੂਮਾਂ ਤੇ ਲਾ ਲਓ, 3500, 4-4 ਹਜ਼ਾਰ ਦੇ suit ਵਿਕਦੇ ਨੇਗੇ, ਫੈਂਸੀ ਦੁਪੱਟੇ ਦੇ ਨਾਲ ਹੈ। ਸਾਡਾ ਰੇਟ ਸਿਰਫ 1850 ਰੁਪਏ ਕਰਤਾ ਜੀ ਇਹ। 1850 ਰੁਪਏ ਦੇ ਵਿੱਚ ਰੰਗ ਇੱਕ ਤੋਂ ਇੱਕ ਵਧੀਆ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਦੇ ਵਿੱਚ। ਆਹ ਦੇਖੋ ਜੀ, ਜਿਹੜੇ ਅੱਜ ਕੱਲ੍ਹ ਚੱਲਦੇ ਆ ਫੈਂਸੀ ਕਲਰ ਨੇ ਸਾਰੇ, ਫੈਂਸੀ ਚਾਰਟ ਸਾਰੇ ਦੇ ਵਿੱਚ। ਫੁੱਲ ਵੈਰਾਈਟੀ ਪਹੁੰਚ ਚੁੱਕੀ ਹੈ। ਵਿਆਹ ਸ਼ਾਦੀਆਂ ਵਾਸਤੇ ਇਕੱਠਾ ਕੱਪੜਾ ਲੈਣਾ ਦਾ ਪੂਰਾ ਫਾਇਦਾ ਹੈ, ਪੂਰੇ ਫਾਇਦੇ ਨਾਲ ਸੌਦੇ ਮਿਲਣਗੇ ਜੀ। ਕੁੜਤਾ ਪਜਾਮਾ ਦੇਖੋ ਜੀ, ਰੇਸ਼ਮ ਵਰਗਾ ਕੱਪੜਾ ਜੀ ਕੁੜਤੇ ਪਜਾਮੇ ਦਾ, ਸਿਰਫ 300 ਰੁਪਏ ਦਾ ਕਰਤਾ ਜੀ ਇਹ। ਆਮ ਹੀ ਮਾਰਕੀਟ ਦੇ ਵਿੱਚ ਇਹ 450-500 ਦਾ ਕੁੜਤਾ ਮੈਂ ਵਿਕਦਾ ਹੈਗਾ, ਸਾਡਾ ਰੇਟ ਸਿਰਫ 300 ਰੁਪਏ ਕਰਤਾ। ਰੰਗ ਫੁੱਲ ਪਹੁੰਚ ਚੁੱਕਿਆ ਜੀ। ਦੀਵਾਲੀ ਵਾਸਤੇ, ਪੰਜ ਕਾਪੜੀ ਵਾਸਤੇ ਕੁੜਤੇ ਪਜਾਮੇ ਲੈਣੇ ਹੈਗੇ, ਬਹੁਤ ਰੰਗ ਇਹਦੇ ਵਿੱਚ, ਚਿੱਟਾ ਵੀ ਹੈਗਾ ਕਲਰ ਤੇ ਰੰਗਦਾਰ ਵੀ ਹੈ ਜੀ ਇਹਦੇ ਵਿੱਚ। ਕੁੜਤੇ ਪਜਾਮੇ ਦੀ ਫੁੱਲ ਕੁਆਲਿਟੀ ਪਹੁੰਚ ਚੁੱਕੀ ਹੈਗੀ, ਫੁੱਲ ਕੁਆਲਿਟੀ ਦੇ ਵਿੱਚ ਪਹੁੰਚ ਗਿਆ ਜੀ ਬਹੁਤ ਮੇਲ ਦੇ। ਪੱਗਾਂ ਵਾਲੀ ਫੁੱਲ ਵੈਲ, ਆਹ ਦੇਖੋ ਜੀ, ਬਿਮਲ ਮਿੱਲ ਦੀ ਫੁੱਲ ਵੈਲ, ਬਿਲਕੁਲ ਬਿਮਲ ਮਿੱਲ ਦੀ। ਰੰਗ ਇਹਦੇ ਵਿੱਚ ਸਾਡੇ ਕੋਲ 200 ਤੋਂ 250 ਕਲਰ ਮਿਲਣਗੇ ਜੀ ਇਹਦੇ ਵਿੱਚ। ਰੇਟ ਕਰਤਾ ਸਿਰਫ 40 ਰੁਪਏ ਮੀਟਰ, ਚਾਹੇ ਪੱਗਾਂ ਵਾਸਤੇ ਲੈ ਲਓ, ਚਾਹੇ ਲਾਈਨਿੰਗ ਵਾਸਤੇ ਲੈ ਲਓ, ਸਿਰਫ 40 ਰੁਪਏ ਮੀਟਰ ਕਰਤਾ ਜੀ ਇਹਦਾ ਰੇਟ। ਕੁੜਤੇ ਪਜਾਮੇ ਦੀ ਵੈਰਾਈਟੀ ਫੁੱਲ ਆ ਗਈ ਜੀ, ਚਾਹੇ ਵਾਈਟ ਚਾਹੇ ਰੰਗਦਾਰ ਲੈ ਲਓ। ਕੰਬਲ ਪੂਰਾ ਹੈਵੀ ਕੰਬਲ ਹੈ ਜੀ, ਪੂਰਾ ਵਧੀਆ ਸਿੰਗਲ ਕੰਬਲ, ਪੂਰਾ ਫੈਂਸੀ ਡਿਜ਼ਾਈਨਾਂ ਦੇ ਵਿੱਚ। ਇਹਦੇ ਵਿੱਚ ਵੀ ਵੈਰਾਈਟੀ ਫੁੱਲ ਪਹੁੰਚ ਚੁੱਕੀ ਹੈਗੀ। 350 ਰੁਪਏ ਦਾ ਕਰਤਾ ਜੀ ਇਹ sale ਮੇਲੇ ਦੇ ਉੱਤੇ ਜੀ, 350 ਰੁਪਏ ਦਾ। ਫੁੱਲ ਵੈਰਾਈਟੀ ਦੀ sale ਲਾ ਦਿੱਤੀ ਹੈ ਜੀ Bhraava Di Hatti ਦੇ ਉੱਤੇ। ਹਰ ਕਿਸਮ ਦੇ ਕੱਪੜੇ ਦੀ ਭਾਰੀ sale ਚਾਲੂ ਹੈ ਜੀ, ਕਢਾਈ ਵਾਲੇ ਸੂਟਾਂ ਦੀ, ਕੰਬਲਾਂ ਦੀ, ਕੁੜਤੇ ਪਜਾਮਿਆਂ ਦੀ। ਹਰ ਇੱਕ sale ਦੇ ਨਾਲ ਸਪੈਸ਼ਲ ਗਿਫਟ ਨੇਗੇ। ਜਿਵੇਂ ਜਿਵੇਂ ਕੋਈ ਵਿਆਹ ਸ਼ਾਦੀ ਵਾਸਤੇ ਲੈਣਾ ਹੈ ਤਾਂ 10,000 ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਜੀ special gift, crockery set, special set ਹੈ ਜੀ ਇਹ। ਵਿਆਹ ਸ਼ਾਦੀਆਂ ਵਾਸਤੇ ਲੈਣਾ ਜਿਵੇਂ ਆਪਾਂ ਕਹਿੰਦੇ ਹੈਗਾ। ਆ ਦੇਖੋ ਜੀ, 32 ਭਾਂਡਿਆਂ ਦਾ ਸੈੱਟ ਹੈ ਜੀ ਪੂਰਾ ਇਹ। ਸਾਰੇ ਇਹਦੇ ਵਿੱਚ ਪਲੇਟਾਂ, ਡਿਸ਼ ਪਲੇਟ ਹੈ, ਕੁਆਟਰ ਪਲੇਟ, ਸਾਰੇ ਮੇਲ ਦੀਆਂ ਪਲੇਟਾਂ ਆ ਗਈਆਂ ਜੀ ਇਹਦੇ ਵਿੱਚ। ਕੌਲੀਆਂ, ਪਲੇਟਾਂ ਸਾਰਾ। Bhraava Di Hatti ਤੇ sale ਮੇਲਾ ਚੱਲੀ ਜਾਂਦਾ ਜੀ। Bhraava Di Hatti ਦੇ ਉੱਤੇ ਭਾਰੀ sale ਮੇਲੇ ਉੱਤੇ ਆਓ, ਫੈਂਸੀ ਕੁਆਲਿਟੀ ਦੇ ਨਾਲ ਵਧੀਆ ਗਿਫਟ ਲੈ ਕੇ ਆਓ ਜੀ। ਦੀਵਾਲੀ sale ਮੇਲਾ ਚੱਲੀ ਜਾਂਦਾ ਹੈਗਾ। Bhraava Di Hatti, Bus Stand Road, Maur Mandi, district Bathinda, Punjab.